ਮੇਸ਼ਾ ਮੇਰੀ ਸਟਰੈਂਥ ਰਹੇਗਾ ਮੇਰੀ ਹਰ ਚੀਜ਼ ਤੇ ਮੇਰੇ ਸਪੋਰਟ ਕਰਦੇ ਸੀ ਜਿਹੜੀ ਚੀਜ਼ ਤੇ ਹੱਥ ਰੱਖਦਾ ਉਹੀ ਲੈ ਦਿੰਦੇ ਸੀ ਇੱਕ ਤੇ ਮੇਰਾ नेचर ਥੋੜਾ ਸ਼ਾਇਆ ਹੈ ਕਿ ਮੈਂ ਕਦੀ ਗੱਲਾਂ ਨਹੀਂ ਕਰ ਪਾਈ ਤੇ ਇਹ ਚੀਜ਼ ਫੋਰਐਵਰ ਰਿਗਰਟ ਰਹੇਗਾ ਕਿ ਕਾਸ਼ ਜ਼ਿਆਦਾ ਟਾਈਮ ਸਪੈਂਡ ਕੀਤਾ ਹੁੰਦਾ ਤੁਸੀਂ ਜਿਵੇਂ ਚਾਹੁੰਦੇ ਸੀ ਉਵੇਂ ਹੀ ਹੋਏਗਾ ਅੱਗੇ ਵੀ ਤੁਸੀਂ ਮੈਨੂੰ ਡਾਕਟਰ ਬਣੇ ਦੇਖਣਾ ਚਾਹੁੰਦੇ ਸੀ ਉਹ ਵੀ ਬਣ ਕੇ ਦਿਖਾਵਾਂਗੀ ਮੈਂ ਆਪਣੇ ਆਪ ਨੇ ਇਹਨਾਂ ਲੋਕੀ ਸੀ ਕਿ ਕਰ ਦੇ ਸਕੀ ਕਿ ਮਰਿੰਦਰ ਸਿੰਘ ਕੋਈ ਮੇਰੇ ਪਾਪਾ ਨੇ ਤੇ ਮੇਰੇ ਫਰੈਂਡਸ ਤੇ ਸੁਨਿਯੇ ਦਾ ਕਿੰਨਾ ਸ਼ੌਕਿੰਗ ਰਿਐਕਸ਼ਨ ਹੈ ਆ ਜੇ ਬਾਹਰੋਂ ਨਾਲ ਹੀ ਚੁੜੀ ਹੈ ਕਿ ਮੈਂ ਮਾਨ ਕਰਦੀ ਆਂ ਇਹ ਚੀਜ਼ ਤੇ ਬਹੁਤ ਚੀਜ਼ਾਂ ਅੱਗੇ ਵਿੱਚ ਰਹਿ ਗਿਆ ਨੇ ਪਰਿਵਾਰੀਆਂ ਅੱਜ ਇਹਨਾਂ ਆਪਣੀ ਕੁਮਾਈ ਲਈ ਪੈਸਾ ਤਾਂ ਨਵਾਸ਼ ਕਰਾਂਗੇ ਸੀ ਤੇ ਬਹੁਤ ਸਾਰੀ ਮੈਮਰੀਜ਼ ਬਣਾਉਣਾ ਸੀਗਾ ਹਮਦੇ ਸਾਰਾ ਕੁਝ ਟੁੱਟਿਆ ਜਾਂ ਵਿਖਦਾ ਹੈ ਆਈ ਹੋਪ ਟੂ ਸੀ 91k ਮੇਰੀ ਸਾਰੀਆਂ ਪ੍ਰੋਬਲਮਸ ਨੂੰ ਦੂਰ ਕਰੋਗੇ ਮੇਰੀ ਉਦਾਹੀ ਸਟਰੈਂਥ ਵਧ ਕੇ ਰਹੋਗੇ ਪੁਨੇਸ਼ਾ जिदा तुम तो अपनी फील्ड से अपना नाम रोशन किया मैं अपनी फील्ड से कोशिश करा कि मैं कर पाव बस यही रिग्रेट है कि कभी हिम्मत नहीं पै पाई तुम पक करके कह दी कि पापा आई लव यू एंड आई ऑलवेज गुड एंड आई मिस यू सो मच ते सारे ने है कि प्लीज साड़ी सपोर्ट करें हमेशा तो तो मेरी स्ट्रेंथ रहेगा मेरी हर चीज़ दे से मेरा सपोर्ट करते जी चीज़ से हाथ रख दिता उ ਇਕ ਤਰ੍ਹਾਂ ਇਹ ਜੋ ਥੋੜਾ ਸ਼ਾਇਆ ਹੈ ਕਿ ਮੈਂ ਕਦੀ ਗੱਲਾਂ ਨਹੀਂ ਕਰ ਪਾਈ ਤੇ ਇਹ ਚੀਜ਼ ਫੋਰਐਵਰ ਰਿਗਰਟ ਰਹੇਗਾ ਕਿ ਕਾਸ਼ ਜ਼ਿਆਦਾ ਟਾਈਮ ਸਪੈਂਡ ਕੀਤਾ ਹੁੰਦਾ ਤੁਸੀਂ ਜਿਵੇਂ ਚਾਹੁੰਦੇ ਸੀ ਉਹ ਵਹੀ ਹੋਵੇਗਾ ਅੱਗੇ ਵੀ ਤੁਸੀਂ ਮੈਨੂੰ ਡਾਕਟਰ ਬਣੇ ਦੇਖਣਾ ਚਾਹੁੰਦੇ ਸੀ ਉਹ ਵੀ ਬਣ ਕੇ ਦਿਖਾਵਾਂਗੀ ਮੈਂ ਆਪਣੇ ਆਪ ਨੇ ਅਨਲੌਜੀਕਲੀ ਕਰ ਦੇ ਸੀ ਕਿ ਮਰਿੰਦਾ ਸਿੰਘ ਨੂੰ ਹੈ ਮੇਰੇ ਪਾਪਾ ਨੇ ਤੇ ਮੇਰੀ ਫਰੈਂਡਸ ਤੇ ਸੁਣ ਕੇ ਤਾਂ ਕਿੰਨਾ ਸ਼ੌਕਿੰਗ ਰਿਐਕਸ਼ਨ ਮੇਰਾ ਜੋ ਬਾਜ਼ੁਰਨਾ ਦੀ ਚੁੜੀ ਹੈ ਕਿ ਮੈਂ ਮਾਨ ਕਰਦੀ ਆਂ ਚੀਜ਼ ਤੇ ਬਹੁਤ ਚੀਜ਼ਾਂ ਅੰਦਰ ਵਿੱਚ ਰਹਿ ਗਿਆ ਨੇ ਪਰਨਵਾਣੀਆਂ ਅਵੇ ਇਹਨਾਂ ਐਪਿਕ ਨਾਲ ਹੀ ਇਹ ਪੈਸਾ ਤੇ ਗਨਵਾਸ਼ ਕਰਾਣੀ ਸੀਗੀ ਤੇ ਬਹੁਤ ਸਾਰੀ ਮੈਮਰੀਜ਼ ਬਣਾਉਣਾ ਹੈ ਸੀਗਾ। ਫਿਰ ਹਮਨੇ ਸਾਰਾ ਕੁਝ ਟਿੱਕਿਆ ਜਾਂ ਵਿਖਦਾ ਹੈ। ਆਈ ਹੋਪ ਟੂ ਸੀ 91k ਮੇਰੀ ਸਾਈਆ ਪ੍ਰੋਬਲਮਸ ਨੂੰ ਦੂਰ ਕਰੋਗੇ। ਮੇਰੀ ਉਦਾਂ ਹੀ ਸਟਰੈਂਥ ਵਧ ਕੇ ਰਹੋਗੇ। ਖੁਸ਼ਿਆ ਜਿੰਦਾ ਤੁਸੀਂ ਆਪਣੀ ਫੀਡ 'ਚ ਆਪਣਾ ਨਾਮ ਰੌਸ਼ਨ ਕੀਤਾ ਮੈਂ ਆਪਣੀ ਫੀਡ 'ਚ ਕੋਸ਼ਿਸ਼ ਕਰਾਂਗੀ ਤੁਹਾਡੇ ਜਨਮ ਕਰ ਪਾਵਾਂ। ਬਸ ਇਹੀ ਗ੍ਰੇਟ ਹੈ। ਕਿ ਕਦੀ ਹਿੰਮਤ ਨਹੀਂ ਪੈ ਪਾਈ ਤਾਂ ਉਹ ਪੱਕਾ ਕਰਕੇ ਕਹਿੰਦੀ ਕਿ ਪਾਪਾ ਆਈ ਲਵ ਯੂ ਐਂਡ ਆਈ ਆਲਵੇਸ ਵਿਲ ਐਂਡ ਆਈ ਮਿਸ ਯੂ ਸੋ ਮਚ ਤੇ ਸਾਰੇ ਨੇ ਕਿ ਪਲੀਜ਼ ਸਾਡੀ ਸਪੋਰਟ ਕਰਨ ਥੈਂਕ ਯੂ ਸੋ ਮਚ ਕਿ ਮੇਰੇ ਲਈ ਸਾਡੀ ਸੀ ਹਮੇਸ਼ਾ ਮੇਰੀ ਸਟਰੈਂਥ ਰਹੇਗਾ ਮੇਰੀ ਹਰ ਚੀਜ਼ ਤੇ ਮੈਨੂੰ ਸਪੋਰਟ ਕਰਦੇ ਸੀ ਜਿਹੜੀ ਚੀਜ਼ ਤੇ ਹੱਥ ਨਾ ਕਰਦਾ ਉਹੀ ਲੈ ਦਿੰਦੇ ਸੀਗੇ ਇੱਕ ਤੇ ਮੇਰਾ ਨੇਚਰ ਥੋੜਾ ਸ਼ਾਇਆ ਹੈ ਕਿ ਮੈਂ ਕਦੀ ਗੱਲਾਂ ਨਹੀਂ ਕਰ ਪਾਈ ਤੇ ਇਹ ਚੀਜ਼ ਫੋਰਐਵਰ ਰਿਗਰੈਟ ਰਹੇਗਾ ਇਹ ਕਾਰਜ ਜ਼ਿਆਦਾ ਟਾਈਮ ਸਪੈਂਡ ਕੀਤਾ ਹੁੰਦਾ ਤੁਸੀਂ ਜਿਵੇਂ ਚਾਹੁੰਦੇ ਸੀ ਉਹ ਨਹੀਂ ਹੋਏਗਾ ਅੱਗੇ ਵੀ ਤੁਸੀਂ ਮੈਨੂੰ ਡਾਕਟਰ ਬੁਨੇ ਦੇਖਣਾ ਚਾਹੁੰਦੇ ਸੀ ਉਹ ਵੀ ਬਣ ਕੇ ਦਿਖਾਵਾਂਗੀ ਮੈਂ ਆਖਿਏ ਆਪਣੇ ਐਲਰਜੀ ਸਿਲੀ ਕਾਰਨ ਦੇ ਸਕੇ ਕਿ ਮੇਰੇ ਦਸਿੰਘ ਕੋਈ ਮੇਰੇ ਪਾਪਾ ਨੇ ਤੇ ਮੇਰੀ ਫਰੈਂਡਸ ਤੇ ਸੁਣ ਕੇ ਤਾਂ ਕਿੰਨਾ ਸ਼ੌਕਿੰਗ ਰਿਐਕਸ਼ਨ ਹੈ ਇਹ ਜਵਾਜ਼ ਹੋਣ ਨਾਲ ਹੀ ਚੁੜੀ ਹੈ ਤੇ ਮੈਂ ਮਾਨ ਕਰਦੀ ਆਂ ਚੀਜ਼ ਤੇ ਬਹੁਤ ਚੀਜ਼ਾਂ ਅਦਰ ਵਿੱਚ ਰਹਿ ਗਿਆ ਨੇ ਪਰਲਵਾਨੀਆਂ ਅੱਗੇ ਤੇ ਮੈਂ ਆਪਣੀ ਕੁਮਾਈ ਲਈ ਕਿਸ ਤਰ੍ਹਾਂ ਦਾ ਨਵਾਸ਼ ਕਰਾਂ ਨੀ ਸੀਗੀ बहुत सारी मैमोरीज बनाई सारा कुछ टूट जा आई होपाइट बन के मेरी सारिया प्रॉब्लम्स दूर करोगे मेरी ओद ही स्ट्रेंथ बन के रवो हमेशा जिंदा तीन अपनी फील्ड अपना नाम रोशन किया मैं अपनी फील्ड से कोशिश करा त कर पाव बस यही रिग्रैट है कि कभी हिम्मत नहीं पै पाई तो अनुभव करके कहपा आई लव यू आईवेज ਤੇ ਸਾਰੇ ਨੇ ਇਹ ਕਿ ਪਲੀਜ਼ ਸਾਡੀ ਸਪੋਰਟ ਕਰਨ। थैंक यू। ਫਿਰ ਮੈਂ ਖੇਲੀ ਜੀ